ਲੋਕ ਪਹਿਲੇ ਦਿਨੋਂ, ਜਿੱਦਣ ਤੋਂ ਇਲੈਕਸ਼ਨ ਸ਼ੁਰੂ ਹੋਈ ਆ, ਲੋਕ ਫੈਸਲਾ ਕਰੀ ਬੈਠੇ ਸੀ ਵੀ ਭਾਈ ਪਿਛਲੀ ਵਾਰੀ ਸਾਡੇ ਤੋਂ ਗਲਤੀ ਹੋ ਗਈ, ਅਸੀਂ ਆਮ ਆਦਮੀ ਪਾਰਟੀ ਨੂੰ ਜਿਤਾਉਣਾ। ਤੁਸੀਂ ਅੱਜ ਵੀ ਪੋਲਿੰਗ ਬੂਥਾਂ ਤੇ ਘੁੰਮ ਕੇ ਦੇਖ ਲਓ, ਤੇ ਜਿਹਨਾਂ ਦਾ ਅੱਜ ਵੀ ਨਿਕਲਿਆ ਵਹਿਮ, ਉਹਨਾਂ ਦਾ ਚਾਰ ਤਰੀਕ ਨੂੰ ਕੱਢ ਦਿਆਂਗੇ। ਮੁੰਡੇ ਸਾਡੇ ਐਤਕੀ ਸਰਪੰਚੀ ਵਾਂਗੂ ਲੜ ਰਹੇ ਇਲੈਕਸ਼ਨ, ਵੱਡਾ ਫਰਕ ਤਾਂ ਇਹਨਾਂ ਦਾ।
ਚੋਣ ਤੰਤਰ, presented by Amari Hills, Luxury Farms and Country Homes, New Chandigarh.
ਤਾਂ ਸੰਗਰੂਰ ਦੇ ਵਿੱਚ ਚੋਣ ਅਖਾੜਾ ਪੱਕਿਆ ਹੋਇਆ, ਲੋਕ ਵੋਟਾਂ ਪਾ ਰਹੇ ਨੇ। ਸਾਡੇ ਨਾਲ ਦੇ ਮੰਤਰੀ Meet Hayer. ਤਾਂ Meet Hayer ਜੀ, ਕੀ ਲੱਗ ਰਿਹਾ, ਲੋਕ ਕਿਹਨੂੰ ਚੁਣ ਰਹੇ ਨੇ ਫਿਰ ਸੰਗਰੂਰ ਦੇ?
ਤੇ ਸਾਨੂੰ ਚੁਣ ਰਿਹਾ ਜੀ, ਹੋਰ ਕਿਹਨੂੰ ਚੁਣ ਰਿਹਾ?
ਮਾਹੌਲ ਕੀ ਆ, ਸਵੇਰ ਦੇ ਜਾ ਰਹੇ ਹੋ?
ਇੱਕ ਮੈਂ ਤੁਹਾਨੂੰ ਇੰਨੇ ਦਿਨਾਂ ਦਾ ਕਹੀ ਜਾਂਦਾ ਕਿ ਇੱਕ ਪਾਸੜ ਜਿੱਤ ਆਮ ਆਦਮੀ ਪਾਰਟੀ ਦੀ ਹੋਣੀ ਹੈ। ਆ ਕਈ ਬੜਿਆਂ ਨੂੰ ਵਹਿਮ ਸੀ ਜੀ ਇੱਥੇ ਆਏ ਹੋ ਜੋ ਆਏ ਹੋ ਜੋ। ਤੁਸੀਂ ਅੱਜ ਵੀ ਪੋਲਿੰਗ ਬੂਥਾਂ ਤੇ ਘੁੰਮ ਕੇ ਦੇਖ ਲਓ, ਤੇ ਜਿਹਨਾਂ ਦਾ ਅੱਜ ਵੀ ਨਿਕਲਿਆ ਵਹਿਮ, ਉਹਨਾਂ ਦਾ ਚਾਰ ਤਰੀਕ ਨੂੰ ਕੱਢ ਦਿਆਂਗੇ।
ਚਾਰ ਨੂੰ ਨਿਕਲੂਗਾ ਫਿਰ ਵਿਰੋਧੀ ਵਿਰੋਧੀ ਤੁਹਾਡੇ ਤੇ ਤੰਜ ਕਸਣਗੇ ਹੀ।
ਸੌ ਪਰਸੈਂਟ। ਮੈਂ ਕਿਹਾ ਕੋਈ ਨਹੀਂ, ਲੱਗ ਜੂ ਪਤਾ ਜੇ ਇਹ ਕੋਈ ਕਹਿ ਕੇ ਦਿਖਾਵੇ ਅੱਜ ਵੀ ਚਾਰ ਤਰੀਕ ਨੂੰ ਵਹਿਮ ਕੱਢਾਂਗੇ, ਅਸੀਂ ਕਹਿ ਰਹੇ ਹਾਂ, ਦੂਜਾ ਕਹਿ ਕੇ ਦਿਖਾਵੇ।
ਚੈਲੰਜ ਕਰ ਰਹੇ ਹੋ ਵਿਰੋਧੀਆਂ ਨੂੰ?
ਹੈਂ, ਚੈਲੰਜ ਕਰ ਰਹੇ ਹਾਂ।
ਚੈਲੰਜ ਕਰ ਰਹੇ ਹੋ ਵਿਰੋਧੀਆਂ ਨੂੰ? ਤਾਂ ਲੋਕ ਕੀ ਕਹਿ ਰਹੇ ਨੇ ਜਦੋਂ ਲੋਕਾਂ ਦੇ ਵਿੱਚ ਜਾ ਰਹੇ ਹੋ, ਵੋਟਾਂ ਮੰਗਣ ਨੂੰ ਕਹਿ ਰਹੇ ਹੋ ਬੂਥਾਂ ਦੇ ਵਿੱਚ?
ਜਦੋਂ ਮੈਂ ਚੈਲੰਜ ਕਰ ਰਿਹਾ, ਲੋਕ ਫਿਰ ਦੱਸੋ ਕੀ ਕਹਿੰਦੇ ਹੋਣਗੇ? ਲੋਕ ਇਹੀ ਕਹਿੰਦੇ ਭਾਈ ਨਾਲ ਆ ਤੁਹਾਡੇ। ਦੇਖੋ, ਮੇਰੀ ਇਹ ਦੋ ਤੀਜੀ ਇਲੈਕਸ਼ਨ ਆਪਦੀ ਹੈ, ਦੋ ਤਿੰਨ ਮੈਂ ਐਮਪੀ ਵਾਲੀਆਂ ਲੜ ਲਈਆਂ। ਸਾਨੂੰ ਬੰਦੇ ਨੂੰ ਇੰਨਾ ਕੁ ਪਤਾ ਲੱਗ ਜਾਂਦਾ ਬੂਥ ਦੇਖ ਕੇ, ਲੋਕਾਂ ਨੂੰ ਮਿਲ ਕੇ, ਵੀ ਕਿਸ ਪੱਖ ਨੂੰ ਜਿਹੜੇ ਲੋਕ ਆ ਜਾ ਰਹੇ ਆ। ਲੋਕ ਪਹਿਲੇ ਦਿਨੋਂ, ਜਿੱਦਣ ਤੋਂ ਇਲੈਕਸ਼ਨ ਸ਼ੁਰੂ ਹੋਈ ਆ, ਲੋਕ ਫੈਸਲਾ ਕਰੀ ਬੈਠੇ ਸੀ ਵੀ ਭਾਈ ਪਿਛਲੀ ਵਾਰੀ ਸਾਡੇ ਤੋਂ ਗਲਤੀ ਹੋ ਗਈ, ਅਸੀਂ ਆਮ ਆਦਮੀ ਪਾਰਟੀ ਨੂੰ ਜਿਤਾਉਣਾ।
ਪਿਛਲੀ ਵਾਰ ਨਾਲੋਂ ਜੇ ਮੈਂ ਪੁੱਛਾਂ ਹੁਣ ਫਰਕ ਕੀ ਨਜ਼ਰ ਆ ਰਿਹਾ ਤੁਹਾਨੂੰ? ਪਿਛਲੀ ਵਾਰ ਵੀ ਲੜੇ ਹੋ ਤੁਸੀਂ।
ਜਿਹੜੇ ਮੁੰਡੇ ਸਾਡੇ ਐਤਕੀ ਸਰਪੰਚੀ ਵਾਂਗੂ ਲੜ ਰਹੇ ਇਲੈਕਸ਼ਨ, ਵੱਡਾ ਫਰਕ ਤਾਂ ਇਹਨਾਂ ਦਾ। ਪਿਛਲੀ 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 ਵਾਰੀ ਮੈਂ ਬੂਥ ਤੇ ਆਇਆ ਸੀ, ਬਸ ਐਂ ਜੇ ਬੈਠੇ ਸੀ ਵੀ ਚੱਲ ਕੋਈ ਨਹੀਂ ਜਿੱਤੇ ਜਾਣਾ, ਹਾਂ ਜਿੱਤੇ ਹੀ ਪਿਆ। ਹੁਣ ਜਿਹੜਾ ਪਿਛਲੀ ਵਾਰ ਦਾ ਸੇਕ ਲੱਗਿਆ ਨਾ, ਐਤਕੀ ਇਹਨੂੰ ਨਾ ਗਰਮੀ ਲੱਗ ਰਹੀ ਹੈ। ਮੈਂ ਹਜੇ ਪੋਲਿੰਗ ਬੂਥਾਂ ਜਾ ਕੇ ਕਹਿਣਾ ਵੀ ਕੂਲਰ ਕਰ ਲਵਾ ਦਿਓ, ਕਹਿੰਦੇ ਬਾਈ ਕੂਲਰ ਤਾਂ ਤਾਂ ਲਵਾਵਾਂਗੇ ਜੇ ਬੈਠਣਾ ਅਸੀਂ, ਅੱਜ ਤਾਂ ਛੇ ਵਜੇ ਤੱਕ ਬੈਠਣਾ ਹੀ ਨਹੀਂ। ਅਜੇ ਤਾਂ ਬਾਹਰ ਉਹ ਜਾਂ ਸਕੂਲ ਕੋਲੇ ਜਾਂ ਵੋਟਾਂ ਤੇ ਲੱਗੇ ਹੋਏ ਆ, ਜਿਹਦੇ ਕਰਕੇ ਮੈਨੂੰ ਸਾਰਿਆਂ ਦੇ ਜੋਸ਼ ਨੂੰ, ਹੌਸਲੇ ਨੂੰ ਦੇਖ ਕੇ ਲੱਗ ਰਿਹਾ ਵੀ ਭਾਈ ਵੱਡੀ ਲੀਡ ਤੇ ਜਿੱਤ ਹੈ ਜਿਹੜੀ ਦਰਜ ਹੋਊਗੀ।
ਸਵੇਰੇ ਘਰੋਂ ਤੁਰੇ ਹੋ, ਮੱਥਾ ਟੇਕਿਆ ਹੋਊਗਾ ਜਾਂ ਘਰਦਿਆਂ ਨੇ ਕੀ ਕਹਿ ਕੇ ਤੋਰਿਆ, ਮਾਤਾ ਨੇ ਕੀ ਕਹਿ ਕੇ ਤੋਰਿਆ?
ਦੇਖੋ, ਹਰੇਕ ਦੀ ਮਾਂ ਭਾਈ ਜਿਵੇਂ ਸਕੂਲ ਜਾਂਦੇ ਸੀ ਉਦੋਂ ਵੀ ਦਹੀਂ ਨਾਲ ਮੂੰਹ ਮਿੱਠਾ ਕਰਾਉਂਦੀ ਸੀ, ਅੱਜ ਵੀ ਕਰਾ ਕੇ ਤੋਰਿਆ ਮੇਰੀ ਮਾਂ ਨੇ ਹੈ।
ਦਹੀਂ ਨਾਲ ਮਿੱਠਾ ਮੂੰਹ ਕਰਾਤਾ ਫਿਰ।
ਤੇ ਗੁਰੂ ਘਰ ਵੀ, ਕਿਉਂਕਿ ਮੈਂ ਸਾਡੇ ਅੜੀਸਰ ਗੁਰੂ ਘਰ ਹੈ ਹਨਾ, ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਜੀ ਦਾ, ਤੇ ਉੱਥੇ ਮੱਥਾ ਟੇਕ ਕੇ ਫਿਰ ਜਿਹੜੀ ਸ਼ੁਰੂਆਤ ਹੈ ਜਿਹੜੀ ਉਹ ਕੀਤੀ ਹੈ, ਵੋਟ ਪਾਈ ਹੈ, ਤੇ ਉਦੋਂ ਬਾਅਦ ਸਾਰੇ ਪੋਲਿੰਗ ਸਟੇਸ਼ਨਾਂ ਤੇ ਜਾ ਰਹੇ ਹਾਂ। ਮਹਿਲ ਕਲਾਂ ਵੀ ਜਾ ਕੇ ਆਇਆ, ਬਰਨਾਲੇ ਵੀ, ਸਾਰੇ ਪਾਸੇ ਬੱਲੇ ਬੱਲੇ ਹੋਈ ਪਈ ਆ। ਹਰੇਕ ਪਿੰਡ ਵਾਲੇ ਇੱਕੋ ਗੱਲ ਕਹਿ ਰਿਹਾ ਬਈ ਇੱਕ ਅੱਧ ਚ ਆਪਾਂ, ਅੱਧ 'ਚ ਸਾਰੇ। ਇੱਥੇ ਵੀ ਐਂ ਕਹਿੰਦੇ ਆ ਪੰਜਾਹ ਪਰਸੈਂਟ ਅਸੀਂ, ਪੰਜਾਹ 'ਚ ਸਾਰੇ।
ਪੰਜਾਹ ਪਰਸੈਂਟ ਤੁਹਾਡਾ, ਪੰਜਾਹ ਪਰਸੈਂਟ ਜਿਹੜੀ ਰਾਜਧਾਨੀ ਕਿਹਾ ਜਾਂਦਾ ਸੰਗਰੂਰ, ਤੁਹਾਡੀ ਰਾਜਧਾਨੀ ਫਿਰ ਇਸ ਵਾਰ ਬਣ ਕੇ ਰਹੂਗੀ?
ਇਹ ਰਾਜਧਾਨੀ ਸੀ, ਹੈ ਤੇ ਰਹੂਗੀ, ਇਹ ਪੱਕੀ ਹੈ ਗੱਲ। ਹਾਂ, ਧੰਨਵਾਦ ਜੀ।
ਤਾਂ ਧੰਨਵਾਦ ਜੀ ਸਮਾਂ ਦੇ।
ਆ ਗੱਲਬਾਤ ਕਰ ਰਹੇ ਹਾਂ, ਤੁਹਾਡੇ ਨਾਲ ਵੀ ਗੱਲਬਾਤ ਕਰਦੇ ਆ। ਤਾਂ ਤੁਹਾਡੇ ਪਿੰਡ ਦਾ ਮਾਹੌਲ ਕੀ ਆ? ਬਾਈ ਦਾ ਕਹਿੰਦਾ ਜਿੱਤੇ ਪਏ ਆ ਅਸੀਂ।
ਸਾਡੇ ਪਿੰਡ ਦਾ ਮਾਹੌਲ ਜੀ ਤਕਰੀਬਨ ਐ ਮੰਨ ਲਓ ਇਹ ਸੱਠ ਪਰਸੈਂਟ ਵੋਟ ਇਹਨਾਂ ਨੂੰ ਪਊਗੀ।
ਅੱਛਾ, ਬਾਕੀ ਸਾਰਿਆਂ ਨੂੰ ਚਾਲੀ ਪਊ।
ਹਾਂਜੀ ਹਾਂਜੀ, ਬਾਕੀ ਸਾਰਿਆਂ ਨੂੰ ਚਾਲੀ ਪਊ। ਹਾਂਜੀ ਹਾਂਜੀ, ਚਾਲੀ।
ਤਾਂ ਦੇਖ ਸਕਦੇ ਹੋ ਤੁਸੀਂ, Meet Hayer ਨੇ ਜਿਹੜੇ ਉਹ ਦਾਅਵਾ ਕਰ ਰਹੇ ਨੇ, ਕਹਿੰਦੇ ਪੰਜਾਹ ਪਰਸੈਂਟ ਵੋਟ ਹੈ ਜਿਹੜੀ ਸਾਨੂੰ ਪਊਗੀ। ਤਾਂ ਲੋਕਾਂ ਦੇ ਵਿੱਚ ਜਾ ਰਹੇ, ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਅੱਜ ਲੋਕਤੰਤਰ ਦਾ ਸਭ ਤੋਂ ਵੱਡਾ ਮੇਲਾ ਹੈ ਤੇ ਅੱਜ ਐਮਪੀ ਚੁਣ ਕੇ ਸੰਗਰੂਰ ਨੇ ਭੇਜਣਾ। ਤਾਂ ਦੇਖਣਾ ਹੋਊਗਾ, ਚਾਰ ਜੂਨ ਨੂੰ ਪਤਾ ਲੱਗੂਗਾ ਕਿ ਸੰਗਰੂਰ ਕਿਹਨੂੰ ਆਪਣਾ ਐਮਪੀ ਚੁਣ ਕੇ ਭੇਜਦਾ। ਕੈਮਰਾ ਪਰਸਨ ਰਾਜਵੀਰ ਦੇ ਨਾਲ ਮੈਂ ਰਾਜਵੀਰ ਸਿੰਘ, pro punjab tv.